ਸਖੀ ਸਰਵਰ ਸਰਕਾਰ ਕੀ ਜੈ, ਸਖੀ ਸੈਯਦ ਅਹਿਮਦ ਸੁਲਤਾਨ ਸਰਕਾਰ ਕੀ ਜੈ। ਸਮੂਹ ਸਾਧ ਸੰਗਤ ਜੀ, ਇਲਾਕਾ ਨਿਵਾਸੀ, ਗ੍ਰਾਂ ਨਿਵਾਸੀ, ਬਹੁਤ ਹੀ ਮੁਬਾਰਕਬਾਦ ਕਿਉਂਕਿ ਦਾਤਾ ਦਰਬਾਰ ਸਖੀ ਸਰਵਰ ਵਿਖੇ ਪਿਛਲੇ ਚਾਰ ਦਿਨ ਤੋਂ ਜੋ ਸਾਲਾਨਾ ਮੇਲਾ, ਰੂਹਾਨੀ ਮੇਲਾ, ਸੰਗਤ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਪਿਛਲੇ ਚਾਰ ਦਿਨ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ। ਅੱਜ ਮੇਲੇ ਦਾ ਆਖਰੀ ਦਿਨ ਇੱਕੀ ਸਤੰਬਰ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਜਨਾਬ ਹਸਨ ਮਨਕ ਸਾਹਿਬ, ਉਹਨਾਂ ਨੇ ਆਪਣਾ ਸ਼ੋਅ ਪੇਸ਼ ਕਰਨਾ ਹੈ। ਸੋ ਸੰਗਤ ਨੂੰ ਮੈਂ ਇਹ ਜਾਣਕਾਰੀ ਦਊਂਗਾ ਬਤੌਰ ਉਪ ਗੱਦੀ ਨਸ਼ੀਨ ਕਿ ਅਠਾਰਾਂ, ਉੱਨੀ, ਵੀਹ, ਇੱਕੀ ਸਤੰਬਰ ਤੋਂ ਲਗਾਤਾਰ ਇਹ ਮੇਲਾ ਚੱਲ ਰਿਹਾ ਹੈ, ਜਿਹਦੇ ਵਿੱਚ ਅਠਾਰਾਂ ਤਰੀਕ ਨੂੰ ਦਾਤਾ ਸਰਕਾਰ ਦੀ ਮਹਿੰਦੀ, ਉੱਨੀ ਤਰੀਕ ਨੂੰ ਦਾਤਾ ਸਰਕਾਰ ਦਾ ਖਵਾਜਾ ਸਰਕਾਰ ਦਾ ਬੇੜਾ ਔਰ ਵੀਹ ਤਰੀਕ ਨੂੰ ਦਾਤਾ ਸਰਕਾਰ ਦੇ ਝੰਡੇ ਚੱਦਰ ਦੀ ਰਸਮ, ਇੱਕੀ ਸਤੰਬਰ ਨੂੰ ਸੱਭਿਆਚਾਰਕ ਸੂਫੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਸੋ ਬਹੁਤ ਹੀ ਕਾਬਲੇ ਮੁਬਾਰਕ ਇਹ ਦਿਨ ਰਹੇ ਆ ਔਰ ਯਾਦਗਾਰੀ ਦਿਨ ਰਹੇ ਆ। ਸੋ ਮੈਂ ਦੁਬਾਰਾ ਸਾਰੀ ਸੰਗਤ ਨੂੰ, ਗ੍ਰਾਂ ਵਾਸੀਆਂ ਨੂੰ, ਐਨ ਆਰ I ਵਾਸੀਆਂ ਨੂੰ ਇਸ ਮੇਲੇ ਦੀ ਲੱਖ ਲੱਖ ਵਧਾਈ। ਧੰਨਵਾਦ।